ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮੈਨੂੰ ਜੋ ਜਾਣਕਾਰੀ ਆ, ਜਦੋਂ ਮਾਮਲਾ ਐਨਡੀਪੀਐਸ ਦਾ ਗਿਆ, ਕਿਉਂਕਿ ਉਹ ਉਦੋਂ ਵੀ ਸਰਕਾਰ ਚਾਹੁੰਦੀ ਸੀ ਕਿ ਖੈਰੇ ਨੂੰ ਠੋਕ ਦਿਓ, ਐਨਡੀਪੀਐਸ ਦੀ ਐਫ ਆਈ ਆਰ ਠੋਕ ਦਿਓ। I am told, I don't know ਕਿੰਨਾ ਕੁ ਸੱਚ ਹੈਗਾ, ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਨਹੀਂ, ਇਹਦੇ ਪਿਤਾ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਮੇਰੇ ਕੁਲੀਗ ਰਹੇ ਨੇ ਔਰ ਇਹ ਪਰਿਵਾਰ ਜਿਹੜਾ ਪੰਜਾਬ ਦੇ ਵਿੱਚ ਇੱਕ ਅੱਛਾ ਪਰਿਵਾਰ ਹੈ, ਮੈਂ ਇਸ ਮੁੰਡੇ ਨੂੰ ਐਨਡੀਪੀਐਸ ਵਰਗੇ ਝੂਠੇ ਮੁਕੱਦਮੇ ਵਿੱਚ ਉਹਦਾ ਉਹਨੂੰ ਗ੍ਰਿਫਤਾਰ ਨਹੀਂ ਹੋਣ ਦੇਣਾ। ਤਾਂ ਮਾਮਲਾ ਡ੍ਰੌਪ ਹੋ ਗਿਆ, ਐਸਆਈਟੀ ਬੰਦ ਨਹੀਂ ਹੋਈ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਚ ਆ ਗਿਆ ਸਿੱਧਾ ਮੈਂ। ਉਹ ਪੰਦਰਾਂ ਦੇ ਵਿੱਚ ਇਨ ਦਾ ਮੀਨ ਟਾਈਮ ਗੁਰਦੇਵ ਸਿੰਘ ਵਗੈਰਾ ਸਾਰੇ ਫੜੇ ਗਏ, ਉਹਨਾਂ ਦੀ ਟ੍ਰਾਇਲ ਸ਼ੁਰੂ ਹੋ ਗਈ ਫਾਜ਼ਿਲਕਾ ਦੀ ਸਪੈਸ਼ਲ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ। ਟ੍ਰਾਇਲ ਕਾਫੀ ਐਡਵਾਂਸ ਸਟੇਜ ਤੇ ਆ ਗਈ। ਦੋ ਹਜ਼ਾਰ ਸਤਾਰਾਂ 'ਚ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ। ਰਾਣਾ ਗੁਰਜੀਤ ਸਿੰਘ ਦਾ ਜਿਹੜਾ ਮਸਲਾ ਉੱਠਿਆ ਰੇਤਾ ਦੀਆਂ ਖੱਡਾਂ ਦੀਆਂ ਨਿਲਾਮੀ ਦਾ, ਉਹਨੇ ਆਪਣੇ ਇੱਕ ਖਾਨਸਾਮੇ ਤੋਂ ਪੱਚੀ ਕਰੋੜ ਰੁਪਏ ਦਿੱਤਾ। ਮੈਂ ਮੈਂ leader of opposition C, I could not close my eyes. ਮੈਂ ਆਪਣੀਆਂ ਅੱਖਾਂ ਬੰਦ ਨਹੀਂ ਸੀ ਕਰ ਸਕਦਾ। ਸਿਰਫ ਪੰਜਾਬ ਦੀ ਗੱਲ ਕਹਿਣ ਵਾਸਤੇ, ਸੱਚ ਬੋਲਣ ਵਾਸਤੇ ਮੈਂ ਜਿਹੜਾ ਸੀਗਾ ਉਹਦਾ ਵਿਰੋਧ ਕੀਤਾ। ਰਾਣੇ ਨੂੰ ਉਹਨਾਂ ਕੱਢਣਾ ਪਿਆ, ਕੈਪਟਨ ਅਮਰਿੰਦਰ ਸਿੰਘ ਨੂੰ ਸੱਤ ਅੱਠ ਮਹੀਨਿਆਂ ਤੋਂ ਬਾਅਦ ਕੈਬ ਕੈਬਨਿਟ ਚੋਂ ਡ੍ਰੌਪ ਕਰਤਾ। ਮੁੜ ਕੇ ਉਹ ਦੁਸ਼ਮਣ ਬਣ ਗਿਆ ਮੇਰਾ। ਉਸਨੇ ਜਾ ਕੇ ਮੈਨੂੰ ਉਹ ਰੂਟ ਜਿਹੜਾ ਲਿਆ, ਉਹ ਡਿਫਰੈਂਟ ਰੂਟ ਸੀਗਾ। ਉਹਨਾਂ ਨੇ ਕਿਹਾ ਜਿਹੜੀ ਚੱਲਦਾ ਕੇਸ ਹੈਗਾ ਫਾਜ਼ਿਲਕਾ ਦੀ ਅਦਾਲਤ ਵਿੱਚ, ਉਹਨਾਂ ਨੇ ਮੈਨੂੰ ਮੈਨੂਪਲੇਟ ਕਰਕੇ ਤਿੰਨ ਸੌ ਉੱਨੀ ਦੇ ਵਿੱਚ ਤਲਬ ਕਰਾ ਲਿਆ, ਕੋਰਟ ਵਿੱਚ ਸਮਨ ਕਰਾ ਲਿਆ ਦੋ ਹਜ਼ਾਰ ਸਤਾਰਾਂ ਦੇ ਵਿੱਚ। ਬਹੁਤ ਹਾਹਾਕਾਰ ਮਚੀ ਕਿਉਂਕਿ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ। ਔਰ ਉਸ ਤੋਂ ਬਾਅਦ ਜਿਹੜਾ ਸੀਗਾ, ਸਵਾਗਤ ਕਰਦਾ ਗੁਰਜੀਤ ਸਿੰਘ ਔਜਲਾ, ਸਾਡੇ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਸਰ ਤੋਂ। ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਂ ਹਾਈ ਕੋਰਟ ਗਿਆ ਅਗੇਂਸਟ ਦੀ ਆਰਡਰਸ because ਮੈਨੂੰ ਕੋਰਟ ਨੇ ਸਮਨ ਕਰ ਲਿਆ ਸੀਗਾ। ਹਾਈ ਕੋਰਟ ਨੇ ਮੇਰੇ ਨਾਨ ਬੇਲੇਬਲ ਵਾਰੰਟ ਸਕੁਆਸ਼ ਕਰਤੇ ਤੇ ਮੇਰੀ ਜਿਹੜੀ ਰਿਵੀਜ਼ਨ ਸੀਗੀ ਉਹ ਡਿਸਮਿਸ ਕਰਤੀ। I had to go to the Supreme Court. ਮੈਨੂੰ ਯਾਦ ਹੈ ਦਸੰਬਰ ਦੀ ਦੋ ਹਜ਼ਾਰ ਸਤਾਰਾਂ ਦੀ ਸੁਪਰੀਮ ਕੋਰਟ ਨੇ ਦੋ ਜੱਜਸ ਜਿਹੜੇ ਬੈ- ਉੱਥੇ ਬੈਠਦੇ ਦੋ ਜੱਜਸ ਨੇ ਮੇਰੀ ਸਮਨਿੰਗ ਸੁਪਰੀਮ ਕੋਰਟ ਨੇ ਸਟੇ ਕਰ ਦਿੱਤੀ, ਰੋਕ ਦਿੱਤਾ, ਜਿਹਦੇ ਕਰਕੇ ਮੈਂ ਬਚ ਗਿਆ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇਹ ਮਾਮਲਾ, ਮੇਰੇ ਤੇ ਹਮਲਾ ਹੋਇਆ। ਫਿਰ ਆਜੋ ਸਿੱਧਾ ਤੁਸੀਂ ਦੋ ਹਜ਼ਾਰ ਇੱਕੀ ਚ ਕਿਸਾਨਾਂ ਦਾ ਅੰਦੋਲਨ, ਯੁਆਪਾ ਦੇ ਖਿਲਾਫ ਲੜਾਈ ਅਤੇ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ, ਮੈਂ ਕੋਈ ਏਡਾ ਨੈਸ਼ਨਲ ਲੀਡਰ ਤਾਂ ਹੈ ਨਹੀਂਗਾ, ਮੈਨੂੰ ਮੈਂ ਈਡੀ ਦੀ ਰਡਾਰ ਤੇ ਆ ਗਿਆ। ਇਸੇ ਘਰ ਵਿੱਚ ਮੇਰੇ ਛਾਪਾ ਮਾਰਿਆ ਗਿਆ। ਸਾਡੇ ਘਰੋਂ ਕੀ ਲੱਭਣਾ ਸੀ? ਵਿਆਹ ਦੀਆਂ ਡਾਇਰੀਆਂ, ਘਰ ਦਾ ਖਰਚਾ, ਉਹੀ ਤੁੱਥ ਮੁੱਥ ਕਰਕੇ ਉਹਨਾਂ ਨੇ ਅੱਠ ਨੌਂ ਮਹੀਨੇ ਇਨਵੈਸਟੀਗੇਟ ਕਰਕੇ ਜਦੋਂ ਇਲੈਕਸ਼ਨ ਆ ਗਈ ਦੋ ਹਜ਼ਾਰ ਬਾਈ ਦੀ, ਉਹ ਤੋਂ ਅ, ਚੰਦ ਇੱਕ ਅੱਧਾ ਡੇਢ ਮਹੀਨਾ ਪਹਿਲਾਂ, ਦੋ ਮਹੀਨੇ ਇਲੈਕਸ਼ਨ ਤੋਂ ਪਹਿਲਾਂ ਮੈਨੂੰ ਗ੍ਰਿਫਤਾਰ ਕਰਕੇ ਈਡੀ ਨੇ ਇਸ ਕੇਸ ਵਿੱਚ ਇਨਵੋਲਵ ਕਰ ਲਿਆ। ਹਾਲਾਂਕਿ they could not do it ਕਿਉਂਕਿ ਜਿਹੜੇ ਸਮਨਸ ਨੂੰ ਆਧਾਰ ਬਣਾ ਰਹੇ ਸੀ, ਸ਼ਡਿਊਲਡ ਆਫੈਂਸ ਲੈ ਰਹੀ ਸੀ ਈਡੀ, ਉਹ ਸਮਨਸ ਮੇਰੇ ਉਸ ਵਕਤ ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤੇ ਹੋਏ ਸੀਗੇ। ਪਰ ਹੁਣ ਈਡੀ ਨੂੰ ਕੌਣ ਪੁੱਛੇ, ਸੀਬੀਆਈ ਨੂੰ ਕੌਣ ਪੁੱਛੇ, ਇਹ ਦੇਸ਼ ਦੀਆਂ ਕੇਂਦਰੀ ਏਜੰਸੀਆਂ ਨੂੰ ਕੌਣ ਪੁੱਛੇ? ਉਹਨਾਂ ਨੇ ਧੱਕੇ ਨਾਲ ਮੈਨੂੰ ਅਰੈਸਟ ਕਰਕੇ ਤੇ ਮੇਰਾ ਕੇਸ ਚਲਾ ਦਿੱਤਾ ਪੀਐਮਐਲਏ ਪ੍ਰੋਸੀਡਿੰਗਸ ਦੇ ਤਹਿਤ।
ਹੁਣ ਮੈਂ ਉਸ ਕੇਸ ਦੀ ਸਟੋਰੀ 'ਚ ਨਹੀਂ ਜਾਂਦਾ, ਬਹੁਤ ਮਨ ਘੜਤ ਝੂਠਾ, ਜਿਹੜਾ ਸਾਡਾ ਖਰਚੇ ਦਾ ਪਾੜਾ ਬਣਾ ਕੇ ਝੂਠ ਸੱਚ, ਜਿਹੜੀਆਂ ਮੇਰੀਆਂ ਐਗਰੀਕਲਚਰ ਲਿਮਿਟਸ ਚੱਕੀਆਂ ਸੀ, ਅਗਰ ਉਹ ਵਿੱਚ ਪਾ ਦਿੰਦੇ ਕੇਸ ਹੀ ਨਹੀਂ ਸੀ ਬਣਦਾ। ਪਰ ਚਲੋ ਉਹਨਾਂ ਨੇ ਕਹਿਤਾ ਜੀ ਇਹ ਡਰੱਗ ਮਨੀ ਆ, ਜਿਹੜਾ ਦੋ ਤਿੰਨ ਕਰੋੜ ਰੁਪਈਆ, ਪੌਣੇ ਤਿੰਨ ਕਰੋੜ ਰੁਪਈਆ ਕਹੇ ਜੀ ਇਹ ਜਿਹੜਾ ਕੱਢਿਆ ਇਹਨਾਂ ਦਾ ਆਮਦਨ ਦਾ ਤੇ ਖਰਚੇ ਦਾ ਪਾੜਾ ਸੱਤ ਸਾਲ ਦਾ, ਇਹ ਡਰੱਗ ਮਨੀ, ਖਹਿਰਾ ਡਰੱਗ ਮਨੀ। ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੀ ਅਦਾਲਤ ਚੋਂ, ਹਾਈ ਕੋਰਟ ਚੋਂ ਉਸ ਵਕਤ ਬੇਲ ਹੋ ਗਈ। ਇਨ ਦਾ ਮੀਨ ਟਾਈਮ ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ ਦੇ ਸ਼ੁਰੂ ਦੇ ਵਿੱਚ, ਫੈਬਰੂਅਰੀ ਦੇ ਵਿੱਚ ਜਿਹੜਾ ਮੇਰਾ ਕੇਸ ਸੀਗਾ, ਸਮਨਸ ਜਿਹੜੇ ਸਟੇ ਕੀਤੇ ਸੀ ਆਨਰੇਬਲ ਸੁਪਰੀਮ ਕੋਰਟ ਨੇ, ਦੋ ਜੱਜਸ ਦੇ ਬੈਂਚ ਨੇ, ਉਹ ਦੋ ਤੋਂ ਤਿੰਨ ਤੇ ਤਿੰਨ ਤੋਂ ਪੰਜ ਮੈਂਬਰ ਜਸਟਿਸਸ ਦਾ, ਜੱਜਸ ਦਾ ਸੁਪਰੀਮ ਕੋਰਟ ਦਾ ਕਨਸਟੀਟਿਊਸ਼ਨਲ ਬੈਂਚ ਇੱਕ ਬਣਾਇਆ ਗਿਆ ਮੇਰੇ ਵਾਸਤੇ, ਮੇਰੇ ਕੇਸ ਵਾਸਤੇ, ਕਿ ਕੀ ਖਹਿਰੇ ਨੂੰ ਤਿੰਨ ਸੌ ਉੱਨੀ ਵਿੱਚ ਤਲਬ ਕਰਨਾ ਠੀਕ ਸੀਗਾ ਉਸ ਵਕਤ ਜਦੋਂ ਟ੍ਰਾਇਲ ਖਤਮ ਹੋ ਚੁੱਕੀ ਸੀਗੀ। ਗੁਰਦੇਵ ਸਿੰਘ ਜਿਹੜਾ ਮੇਰਾ ਜਾਣਕਾਰ ਸੀਗਾ, ਉਹਦੇ ਸਮੇਤ ਦਸ ਬੰਦਿਆਂ ਨੂੰ ਸ਼ਾਇਦ ਵੀਹ ਵੀਹ ਸਾਲ ਕੈਦ ਹੋ ਚੁੱਕੀ ਸੀਗੀ, ਕਿ ਕੀ ਕਿਸੇ ਨੂੰ ਕੇਸ ਖਤਮ ਹੋਣ ਤੋਂ ਬਾਅਦ ਕੀ ਕਿਸੇ ਨੂੰ ਤਲਬ ਕੀਤਾ ਜਾ ਸਕਦਾ ਵਾ? It was a constitutional law point for the rest of the India country. ਪੰਜ ਜੱਜਸ ਬੈਠੇ ਫੈਬਰੂਅਰੀ ਦੋ ਹਜ਼ਾਰ ਤੇਈ ਆ ਹੁਣ ਪਿਛਲੇ ਸਾਲ, ਪੰਜਾਂ ਜੱਜਸ ਨੇ ਯੂਨੈਨਿਮਸ ਫੈਸਲਾ ਦੇ ਕੇ ਮੇਰੇ ਸਮਨਸ ਕੁਐਸ਼ ਕਰਤੇ, ਮੈਨੂੰ ਬਰੀ ਕਰ ਦਿੱਤਾ। ਔਰ ਉਹ ਜਿਹੜਾ ਜੱਜਮੈਂਟ ਆ ਉਹ ਲਾਅ ਜਰਨਲਸ ਦੇ ਵਿੱਚ, ਬੱਚਿਆਂ ਦੇ ਇਮਤਿਹਾਨਾਂ 'ਚ, ਪੀਸੀਐਸ ਵਿੱਚ ਮੇਰਾ ਕੇਸ ਸਾਈਟ ਕੀਤਾ ਜਾ ਰਿਹਾ। ਇਹਦੇ ਬਾਵਜੂਦ ਸਭ ਕੁਝ ਜਾਣਦੇ ਆ। ਔਰ bhagwant mann ਮੇਰਾ ਕੁਲੀਗ ਸੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ, ਉਹਦੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ, ਉਹ ਆ- ਉਸਨੇ ਆਣ ਕੇ ਪਬਲਿਕ ਡੋਮੇਨ 'ਚ ਕਿਹਾ ਕਿ ਜਿਹੜਾ ਖੈਰੇ ਨੂੰ ਫਸਾਇਆ ਜਾ ਰਿਹਾ ndps case ਵਿੱਚ, ਇਹ ਕੇਸ ਇੱਕੋ ਹੀ ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਦੁਬਾਰਾ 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 ਦੁਬਾਰਾ, ਕਿ ਜਿਹੜਾ ਖੈਰੇ ਨੂੰ ਫਸਾਇਆ ਜਾ ਰਿਹਾ ਇਹ ਨਿਰਦੋਸ਼ ਹੈ। ਇਹ ਕੇਸ ਉਸ ਵਕਤ ਦੀ ਕਾਂਗਰਸ ਸਰਕਾਰ, ਅਮਰਿੰਦਰ ਸਿੰਘ ਦੀ ਸਰਕਾਰ ਜਾਣਬੁੱਝ ਕੇ ਬਣਾ ਰਹੀ ਹੈ। ਉਹਦੀ ਵੀਡੀਓ ਤੁਸੀਂ ਸਾਰਿਆਂ ਨੇ ਸੁਣੀ। ਮਤਲਬ Bhagwant is in the full knowledge what happened against me was a complete conspiracy and uh, utterly false case. ਇਹਦੇ ਬਾਵਜੂਦ ਆ ਹੁਣ ਜਦੋਂ ਚਾਰ ਮਹੀਨੇ ਪਹਿਲਾਂ ਇਸੇ ਘਰ ਚੋਂ ਮੈਨੂੰ ਦੁਬਾਰਾ ਐ ਐ ਉਠਾ ਕੇ ਲੈ ਕੇ ਗਏ ਪੁਲਿਸ ਵਾਲੇ, ਸਾਡੇ ਕਮਰਿਆਂ 'ਚ ਵੜ ਗਏ ਯਾਰ ਅੰਦਰ। ਮੇਰੀ ਵਾਈਫ ਸੁੱਤੀ ਹੋਈ ਮੇਰੇ ਨਾਲ, ਮੇਰੀ ਬੇਟੀ ਆ ਇੱਥੇ, she was pregnant by that that time. ਅੰਦਰ ਵੜ ਗਏ ਏਦਾਂ ਜਿੱਦਾਂ ਮੈਂ ਕੋਈ ਛੋਟੇ ਪੱਧਰ ਦਾ ਕ੍ਰਿਮੀਨਲ ਹੁੰਦਾ। ਪੱਗ ਵੀ ਨਹੀਂ ਬੰਨ੍ਹਣ ਦਿੱਤੀ, ਪੱਗ ਜਿਹੜਾ ਸਾਫਾ ਮੈਂ ਬੰਨ੍ਹ ਸਕਦਾ ਸੀਗਾ, ਤੁਰਿਆ ਜਾਂਦਾ, ਮੈਨੂੰ ਚੱਕ ਕੇ ਅਰੈਸਟ ਕਰਕੇ ਲੈ ਗਏ। I am not afraid of arrest, let me tell you. ਜੇਲ੍ਹਾਂ ਬੰਦਿਆਂ ਲਈ ਬਣੀਆਂ, ਮੈਂ ਪਹਿਲਾਂ ਵੀ ਕਿਹਾ, ਮੁਕੱਦਮੇ ਬੰਦਿਆਂ ਦੇ ਬਣਦੇ ਨੇ, ਜਾਨਵਰਾਂ ਤੇ ਨਹੀਂ ਬਣਦੇ। ਪਰ ਯਾਰੋ ਕੋਈ ਛੋਟਾ ਮੋਟਾ ਇਨਸਾਫ ਦੀ ਗੱਲ, ਐਡੇ ਵੱਡੇ ਅਹੁਦੇ ਤੇ ਤੁਹਾਨੂੰ ਬਿਠਾਇਆ, ਤੁਸੀਂ ਲੋਕਾਂ ਨੂੰ ਕਿਹਾ ਅਸੀਂ ਬਦਲਾਵ ਲੈ ਕੇ ਆਵਾਂਗੇ। ਐਦਾਂ ਦਾ ਬਦਲਾਵ ਤਾਂ, ਐਦਾਂ ਦੀ ਬਦਲਾਖੋਰੀ ਤਾਂ ਕੈਪਟਨ ਤੇ ਬਾਦਲ ਨੇ ਨਹੀਂ ਕਦੀ ਕੀਤੀ। ਇਸ ਡੇਂਜਰਸ ਲਾਈਫ ਥ੍ਰੈਟਨਿੰਗ ਕੇਸ ਵਿੱਚ where I can be physically eliminated, ਉਹਨਾਂ ਨੇ ਕਦੀ ਕਦੀ ਕੀਤੀ।